ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰੇ ਵੀਰ ਭੈਣਾਂ ਨੂੰ। ਮੈਂ ਆਸ ਕਰਦਾ ਕਿ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ। ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ ਪੰਜਾਬ ਵਿੱਚ, ਜਿੱਦਾਂ dera baba nanak, Ajnala ਤੇ ਬਿਆਸ ਦਰਿਆ ਦੇ ਨਾਲ ਲੱਗਦੇ ਕੁਝ ਇਲਾਕੇ ਨੇ, ਉਹਨਾਂ ਵਿੱਚ ਕਾਫੀ ਪਾਣੀ ਆ ਚੁੱਕਿਆ ਹੈ। ਸਾਡੇ ਪੰਜਾਬ ਦੀਆਂ ਕਾਫੀ NGO ਜਾਂ ਲੋਕਲ ਏਰੀਆ ਵਾਲੇ ਬਹੁਤ ਵੱਧ ਚੜ੍ਹ ਕੇ ਵੀਰ ਸੇਵਾ ਕਰ ਰਹੇ ਨੇ, ਉਹਨਾਂ ਦਾ ਦਿਲੋਂ ਧੰਨਵਾਦ। ਇੱਦਾਂ ਹੀ ਸੇਵਾ ਕਰਦੇ ਰਹੋ ਤੇ ਆਪਣੇ ਲੋਕਾਂ ਦੀ ਮਦਦ ਕਰਦੇ ਰਹੋ। ਪਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਪੰਜਾਬ ਸਰਕਾਰ ਨੂੰ ਜਾਂ ਸੈਂਟਰ ਸਰਕਾਰ ਨੂੰ, ਕਿ ਸੈਂਟਰ ਸਰਕਾਰ ਤੇ ਬਿਲਕੁਲ ਹੀ, ਮਤਲਬ ਪੰਜਾਬ ਤੋਂ ਬਿਲਕੁਲ ਹੀ ਮੁੱਖ ਮੋੜ ਲਿਆ ਸੈਂਟਰ ਸਰਕਾਰ ਨੇ। ਨਾ ਕੋਈ ਬੰਦਾ ਉਹਨਾਂ ਦਾ ਆਉਂਦਾ, ਨਾ ਕੋਈ ਸਪੀਚ, ਨਾ ਕੁਛ, ਨਾ ਨੈਸ਼ਨਲ ਮੀਡੀਆ 'ਤੇ ਨਿਊਜ਼ ਆਉਂਦੀ। ਤੇ ਸੈਂਟਰ ਸਰਕਾਰ ਨੇ ਆਪਣੇ ਘਰ ਵਿੱਚੋਂ ਨਹੀਂ ਪੰਜਾਬ ਲਈ ਫੰਡ ਅਲੋਟ ਕਰਨਾ। ਉਹਨਾਂ ਨੇ ਪੰਜਾਬ ਵਿੱਚ ਜਿਹੜੇ ਟੋਲ ਪਲਾਜ਼ੇ ਜਾਂ ਪੰਜਾਬ ਦੇ ਲੋਕੀ ਜਿਹੜੇ ਟੈਕਸ ਦਿੰਦੇ ਆ, ਉਹਨਾਂ ਦੇ ਵਿੱਚੋਂ ਹੀ ਫੰਡ ਦੇਣਾ। ਤੇ ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਇਹਨਾਂ 'ਤੇ ਬਾਈਕਾਟ ਕੀਤਾ ਜਾਵੇ। ਜਦੋਂ ਇਹ ਵੋਟਾਂ ਮੰਗਣ ਆਉਂਦੇ, ਇਹਨਾਂ ਨੂੰ ਸਵਾਲ ਜਵਾਬ ਪੁੱਛੇ ਜਾਣ। ਤੇ ਜੋ ਵੀ ਪੰਜਾਬ ਵਿੱਚ ਟੋਲ ਲੱਗੇ ਆ, ਇਹਨਾਂ ਦਿਨਾਂ ਵਿੱਚ ਟੋਲ ਪੂਰੇ ਬੰਦ ਕੀਤੇ ਜਾਣ, ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ ਕਿ ਪੰਜਾਬ ਕੀ ਚੀਜ਼ ਹੈ। ਤੇ ਬਾਕੀ ਜਿਹੜੇ ਵੀ ਸੇਵਾ ਕਰਦੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਇੱਦਾਂ ਹੀ ਸੇਵਾ ਕਰਦੇ ਰਹੋ, ਆਪਣੇ ਏਰੀਏ ਦੀ, ਆਪਣੇ ਇਲਾਕੇ ਦੀ, ਪੰਜਾਬ ਦੇ ਲੋਕਾਂ ਦੀ ਹੀ ਸੇਵਾ ਕਰਿਆ ਕਰੋ, ਕਿਉਂਕਿ ਬਾਹਰ ਵਾਲਾ ਹੁਣ ਪੰਜਾਬ 'ਤੇ ਮੁਸੀਬਤ ਬਣੀ ਹੈ ਤੇ ਬਾਹਰ ਵਾਲਾ ਕੋਈ ਖੜ੍ਹਨ ਨਹੀਂ ਦਿਆ। ਤੇ ਇਸ ਕਰਕੇ ਤੁਸੀਂ ਸਰਕਾਰਾਂ ਸਰਕਾਰਾਂ 'ਤੇ ਆਸ ਨਾ ਰੱਖੋ ਤੇ ਆਪਣੇ ਲੋਕਾਂ ਦੀ ਆਪ ਹੀ ਮਦਦ ਕਰਨੀ ਪੈਣੀ ਸਾਰੇ ਵੀਰ ਭਰਾਵਾਂ ਨੂੰ। ਤੇ ਸਰਕਾਰ ਜਦੋਂ ਵੋਟਾਂ ਮੰਗਣ ਆਉਂਦੀ, ਉਹਨਾਂ ਦਾ ਬਾਈਕਾਟ ਕਰੋ। ਜਦੋਂ ਮੋਦੀ ਕਿਤੇ ਹਰਿਮੰਦਰ ਸਾਹਿਬ ਮੱਥਾ ਟੇਕਣ ਆਉਂਦਾ ਜਾਂ ਕਿਤੇ ਰੈਲੀ ਕਰਨ ਆਉਂਦਾ, ਤੇ ਉਹਨੂੰ ਰੈਲੀ ਨਾ ਕਰਨ ਦਿਓ। ਜੇ ਕਰਦਾ ਤੇ ਉਹਨੂੰ ਸਵਾਲ ਜਵਾਬ ਪੁੱਛੋ। ਜੇ ਉਹਨਾਂ ਦੀ ਪਾਰਟੀ ਦੇ ਕੋਈ ਆਉਂਦੇ ਤੇ ਉਹਨਾਂ ਨੂੰ ਪੁੱਛੋ, ਛਿੱਤਰ ਖੜਕਾਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।